ਆਉਂਦਾ ਮਹੱਲਾ ਪੰਜਵਾਂ ਗਾਥਾ। ਜਿਸ ਸਮੇਂ ਸਾਹਿਬ ਪੰਜਵੇਂ ਪਾਤਸ਼ਾਹ ਜੀ ਨੇ ਹਰੀ ਲਾਲ ਤੇ ਕ੍ਰਿਸ਼ਨ ਲਾਲ ਨੂੰ ਸੰਸਕ੍ਰਿਤੀ ਦੇ ਸ਼ਲੋਕਾਂ ਦੁਆਰਾ ਉਪਦੇਸ਼ ਦੇ ਕੇ ਉਹਨਾਂ ਦੇ ਮੋਹ ਦੀ ਨਿਵਰਤੀ ਕੀਤੀ, ਤਾਂ ਉਹਨਾਂ ਨੇ ਬੇਨਤੀ ਕੀਤੀ ਕਿ ਮਹਾਰਾਜ ਸਾਹਿਬ ਜੀ, ਆਪ ਜੀ ਕੋਲੋਂ ਐਸਾ ਤੁਰ ਕੀ ਬਾਣੀ ਦਾ ਉਪਦੇਸ਼ ਸੁਣ ਕੇ ਸਾਡੇ ਮਨ ਨੂੰ ਬਹੁਤ ਸ਼ਾਂਤੀ ਆਈ ਹੈ, ਤੁਸੀਂ ਕਿਰਪਾ ਕਰਕੇ ਸਾਨੂੰ ਉਸ ਪਰਿਪੂਰਨ ਪਰਮਾਤਮਾ ਦੀ ਹੋਰ ਵੀ ਕਥਾ ਸੁਣਾਓ। ਕਿਉਂਕਿ ਆਪਣਾ ਵੀ ਤਾਂ ਇੰਟਰਸਟ ਬਹੁਤ ਹੁੰਦਾ ਜਾਂਦਾ ਨਾ, ਜਿਵੇਂ ਜਿਵੇਂ ਪਰਮਾਤਮਾ ਦੀਆਂ ਗੱਲਾਂ ਸੁਣੀਦੀਆਂ, ਕਥਾ ਕਹਾਣੀਆਂ ਤੇ ਹਰ ਕੀਆਂ ਕਥਾ ਕਹਾਣੀਆਂ ਗੁਰਮੀਤ ਸੁਣਾਈਆਂ, ਤੇ ਬਹੁਤ ਸ਼ਾਂਤੀ ਆਉਂਦੀ ਹੈ, ਬਹੁਤ ਚੰਗਾ ਲੱਗਦਾ ਹੈ। ਤਾਂ ਫਿਰ ਮਹਾਰਾਜ ਸਾਹਿਬ ਜੀ ਨੇ ਚੌਵੀ ਪੌੜੀਆਂ ਵਾਲੀ ਇੱਕ ਹੋਰ ਬਾਣੀ ਉਚਾਰਨ ਕੀਤੀ, ਜਿਸ ਦਾ ਨਾਮ ਹੈ ਮਹੱਲਾ ਪੰਜਵਾਂ ਗਾਥਾ। ik onkar ਸਤਿਗੁਰ ਪ੍ਰਸਾਦ। ਕਿ ਅਦੁੱਤੀ ਬ੍ਰਹਮ ਜੋ ਸਾਰਿਆਂ ਦਾ ਪ੍ਰਕਾਸ਼ਕ ਹੈ, ਜੋ ਸਤਿਗੁਰਾਂ ਦੀ ਕਿਰਪਾ ਦੁਆਰਾ ਪ੍ਰਾਪਤ ਹੁੰਦਾ ਹੈ। ਕਰਪੂਰ ਪੁਹਪ ਸੁਗੰਧਾ ਪਰਸ ਮਾਨੁਖਯ ਦੇਹੰ ਮਲੀਣੰ। ਕਿ ਹੇ ਭਾਈ, ਕਪੂਰ, ਫੁੱਲ ਤੇ ਹੋਰ ਸੁਗੰਧੀ ਵਾਲੀਆਂ ਵਸਤੂਆਂ ਮਨੁੱਖਾ ਸਰੀਰ ਨਾਲ ਸਪਰਸ਼ ਕਰਕੇ ਮਲੀਨ ਹੋ ਜਾਂਦੀਆਂ ਹਨ। ਕਿ ਸਰੀਰ ਦੇ ਵਿੱਚੋਂ ਪਸੀਨਾ ਆਉਣ ਕਰਕੇ ਸਾਰੇ ਲੋਕ ਗਰਮੀਆਂ 'ਚ ਕਿੰਨਾ ਸੈਂਟਸ ਵਗੈਰਾ ਲਾਉਂਦੇ ਨੇ, ਤਾਂ ਪਰ ਉਹਨਾਂ 'ਚੋਂ ਵੀ ਬਦਬੂ ਆਉਣ ਲੱਗ ਜਾਂਦੀ ਥੋੜ੍ਹੀ ਦੇਰ ਬਾਅਦ, ਕਿਉਂਕਿ ਮਨੁੱਖ ਦੇ ਸਰੀਰ ਵਿੱਚੋਂ ਸਾਰੇ ਰੋਮਾਂ 'ਚੋਂ ਬਦਬੂ ਹੀ ਤਾਂ ਨਿਕਲਦੀ ਹੈ। ਤੇ ਮਨੁੱਖ ਸਰੀਰ ਦੇ ਲੱਗ ਜਾਣ ਕਾਰਨ ਫਿਰ ਉਹ ਉਹ ਇਹ ਚੀਜ਼ਾਂ ਆਪਣੇ ਇਸ਼ਟ ਦੇ ਅੱਗੇ, ਆਪਣੇ ਗੁਰੂ ਦੇ ਅੱਗੇ ਅਰਪਣ ਯੋਗ ਨਹੀਂ ਰਹਿੰਦੀਆਂ। ਮਜਾ ਰੁਧਿਰ ਦੁਰਗੰਧਾ ਨਾਨਕ ਅਥ ਗਰਬੇਣ ਅਗਿਆਨੜੋ। ਕਿ ਫੇਰ ਇਸ ਦੇਹੀ ਦੇ ਵਿੱਚ ਕੀ ਕੁਛ ਹੈ? ਮਜਾ ਮਿੱਝ ਹੈ, ਰੁਧਿਰ ਲਹੂ ਹੈ, ਦੁਰਗੰਧਾ ਦੁਰਗੰਧੀ ਵਾਲੀ ਵਿਸ਼ਟਾ ਹੈ। ਮਹਾਰਾਜ ਸਾਹਿਬ ਜੀ ਫਰਮਾਉਂਦੇ ਹਨ ਕਿ ਅਗਿਆਨੀ ਜੀਵ ਇਸ ਤਰ੍ਹਾਂ, ਅਥ ਦਾ ਮਤਲਬ ਇਸ ਤਰ੍ਹਾਂ, ਐਸੇ ਮਲੀਨ ਸਰੀਰ ਦਾ ਹੰਕਾਰ ਕਰਦਾ ਹੈ ਕਿ ਭਾਵ ਆਪਣੇ ਸੱਤ ਚਿੱਤ ਆਨੰਦ ਸਰੂਪ ਨੂੰ ਭੁਲਾ ਕੇ, ਆਪਣੇ ਅਸਲੀ ਆਪੇ ਨੂੰ ਭੁਲਾ ਕੇ ਅਸੱਤ ਜੜ ਦੁੱਖ ਰੂਪ ਦੇਹ ਨੂੰ ਆਪਣਾ ਆਪਣਾ ਅਸਲੀ ਸਰੂਪ ਮੰਨੀ ਬੈਠਾ ਹੈ। ਜਿਸ ਤਰ੍ਹਾਂ ਕਿ ਬਾਣੀ ਵਿੱਚ ਫਰਮਾਨ ਹੈ, ਬਿਸਟਾ ਅਸਤ ਰਕਤ ਪਰੇਟੇ ਚਾਮ, ਇਸ ਉੱਪਰਲੇ ਰਾਖਿਓ ਗੁਮਾਨ। ਕਿ ਅੰਦਰ ਸਾਰੀ ਗੰਦਗੀ ਭਰੀ ਹੋਈ ਹੈ, ਬਸ ਉੱਪਰ ਇੱਕ ਚਮੜੀ ਨੇ ਇਹਨੂੰ ਢਕਿਆ ਹੋਇਆ ਨਾ, ਤੇ ਇਹਦੇ ਉੱਤੇ ਕਾਹਦਾ ਗੁਮਾਨ ਕਰਨਾ। ਪਰ ਪਰਮਾਣੂ ਪਰਜੰਤ ਆਕਾਸਹਿ ਦੀਪ ਲੋਹ ਸੇ ਖੰਡਣਾ ਹੈ। ਹੁਣ ਪਰਮਾਣੂਆਂ ਨੂੰ ਦੇਖੋ, ਮਹਾਰਾਜ ਸਾਹਿਬ ਨੇ ਹੁਣ ਸਾਇੰਸਦਾਨ ਇਹਨਾਂ ਗੱਲਾਂ ਨੂੰ ਕਰਨ ਲੱਗੇ ਨੇ, ਮਹਾਰਾਜ ਤਾਂ ਉਦੋਂ ਸਦੀਆਂ ਪਹਿਲਾਂ ਲਿਖ ਦਿੱਤੀਆਂ, ਤੇ ਹੁਣ ਸਾਇੰਟਿਸਟ ਕਹਿੰਦੇ ਨੇ ਵੀ ਐਟਮਸ ਹੁੰਦੇ ਨੇ, ਮੋਲੀਕਿਊਲਸ ਹੁੰਦੇ ਨੇ, ਇਹ ਪਰਮਾਣੂ ਹੁੰਦੇ ਨੇ। ਤੇ ਜੇਕਰ ਕੋਈ ਮਨੁੱਖ ਰਿੱਧੀਆਂ ਸਿੱਧੀਆਂ ਦੇ ਬਲ ਨਾਲ ਵੀ ਪਰਮਾਣੂਆਂ ਤੱਕ ਅਤਿਅੰਤ ਹੀ ਸੂਖਮ ਹੋ ਜਾਵੇ, ਬਰੀਕ ਹੋ ਜਾਵੇ, ਦਿਸੇ ਹੀ ਨਾ, ਕਿਉਂਕਿ ਇਹ ਸਾਰੇ ਮਾਈਕਰੋਸਕੋਪ ਨਾਲ ਹੀ ਦਿਸਦੇ ਨੇ ਨਾ ਆਪਾਂ ਨੂੰ। ਆਪਾਂ ਐਟਮਸ ਨੂੰ, ਇਲੈਕਟ੍ਰੋਨਸ, ਪ੍ਰੋਟੋਨਸ, ਨਿਊਟਰੋਨਸ ਤੇ ਮੋਲੀਕਿਊਲਸ ਨੂੰ ਦੇਖ ਨਹੀਂ ਸਕਦੇ। ਤੇ ਇਹ ਸੂਖਮ ਰੂਪ ਹੋ ਰੂਪ ਦੇ ਵਿੱਚ ਆਕਾਸ਼, ਸੱਤਾਂ ਦੀਪਾਂ, ਤਿੰਨਾਂ ਲੋਆਂ ਲੋਕ ਤਿੰਨਾਂ ਲੋਕਾਂ ਦੇ ਵਿੱਚ ਆਕਾਸ਼, ਪਤਾਲ ਤੇ ਧਰਤੀ ਤੇ ਨੌ ਖੰਡਾਂ ਦੇ ਵਿੱਚ ਇਹ ਮਹਾਰਾਜ ਸਾਹਿਬ ਜੀ ਫਰਮਾਉਂਦੇ ਹਨ ਕਿ ਜੇ ਕੋਈ ਪੁਰਖ ਸਿੱਧੀਆਂ ਦੇ ਬਲ ਨਾਲ ਇੰਨਾ ਵੀ ਬਰੀਕ ਹੋ ਜਾਵੇ ਕਿ ਉਹਦੀ ਪਹੁੰਚ ਸਾਰਿਆਂ ਇਹਨਾਂ ਚੀਜ਼ਾਂ ਤੱਕ ਹੋ ਜਾਵੇ। ਗਛੇਣ ਨੈਣ ਭਾਰੇਣ ਨਾਨਕ ਬਿਨਾਂ ਸਾਧੂ ਨਾ ਸਿੱਧਿਅਤੇ। ਸਤਿਗੁਰ ਸਾਹਿਬ ਜੀ ਕਥਨ ਕਰਦੇ ਹਨ ਕਿ ਨੈਣ ਜੇ ਅੱਖ ਝਮਕਣ ਦੇ ਜਿੰਨੇ ਸਮੇਂ ਦੇ ਵਿੱਚ ਵੀ ਜੇ ਇਹ ਫਿਰ ਫਿਰ ਆਉਣ ਸਾਰੇ ਕਿਤੇ, ਸਾਰੇ ਸੰਸਾਰ ਦਾ ਚੱਕਰ ਲਾ ਲੈਣ, ਪਰ ਸਾਧੂ ਜਨਾਂ ਦੀ ਸੰਗਤ ਤੋਂ ਬਿਨਾਂ ਕੋਈ ਵੀ ਸਿੱਧੀ ਅਤੇ ਮੁਕਤੀ ਨੂੰ ਪ੍ਰਾਪਤ ਨਹੀਂ ਹੁੰਦਾ। ਭਾਵ ਕਿ ਕਿੰਨੀਆਂ ਵੀ ਰਿੱਧੀਆਂ ਸਿੱਧੀਆਂ ਆ ਜਾਣ, ਪਰ ਮੁਕਤ ਨਹੀਂ ਹੋ ਸਕਦਾ। ਕੀਰਤ ਸਾਥ ਚਲੰਥੋ ਭਣੰਤ ਨਾਨਕ ਸਾਧ ਸੰਗੇਣ। ਮਹਾਰਾਜ ਸਾਹਿਬ ਜੀ ਉਚਾਰਨ ਕਰਦੇ ਹਨ ਕਿ ਸਾਧੂ ਜਨਾਂ ਦੀ ਸੰਗਤ ਦੁਆਰਾ ਵਾਹਿਗੁਰੂ ਦੀ ਕੀਰਤੀ ਕੀਤੀ ਹੋਈ ਹੀ ਪਰਲੋਕ ਵਿੱਚ ਸਹਾਇਤਾ ਕਰਨ ਵਾਸਤੇ ਨਾਲ ਚੱਲਦੀ ਹੈ। ਮਾਇਆ ਚਿੱਤ ਭਰਮੇਣ ਇਸ਼ਟ ਮਿੱਤਰੇਖ ਬਾਂਧਵੈ ਹੈ। ਕਿ ਇਸ ਮਾਇਆ ਨੇ ਜੀਵਾਂ ਦੇ ਚਿੱਤ ਭਰਮਾ ਦਿੱਤੇ ਹਨ, ਜਿਸ ਕਰਕੇ ਇਹ ਆਪਣੇ ਇਸ਼ਟ ਪਿਆਰੇ ਮਿੱਤਰਾਂ ਤੇ ਬਾਂਧਵੇ ਸੰਬੰਧੀਆਂ ਨਾਲ ਵੈਰ ਕਰਨ ਲੱਗ ਜਾਂਦਾ ਹੈ। ਜਿਸ ਤਰ੍ਹਾਂ ਕਿ ਪੰਜਵੇਂ ਪਾਤਸ਼ਾਹ ਜੀ ਦਾ ਧਨਾਸਰੀ ਰਾਗ 'ਚ ਫਰਮਾਨ ਹੈ, ਮਾਏ ਬਾਪ ਪੂਤ ਹਿਤ ਭਰਾਤਾ ਉਨ ਘਰ ਘਰ ਮੇਲਿਓ ਦੂਆ, ਕਿਸ ਹੀ ਵਾਦ ਘਾਟ ਕਿਸ ਹੀ ਪਹਿ ਸਗਲੇ ਲਰ ਲਰ ਮੂਆ। ਲਬਦਿਆਂ ਸਾਧ ਸੰਗੇਣ ਨਾਨਕ ਸੁਖ ਅਸਥਾਨੰ ਗੋਪਾਲ ਭਜਣੰ। ਸਤਿਗੁਰ ਸਾਹਿਬ ਜੀ ਕਥਨ ਕਰਦੇ ਹਨ ਕਿ ਮਾਇਆ ਦੇ ਪ੍ਰਭਾਵ ਤੋਂ ਬਚਣ ਵਾਸਤੇ ਸੁਖ ਦਾ ਸਥਾਨ ਸਿਰਫ ਪਰਮਾਤਮਾ ਦਾ ਸਿਮਰਨ ਹੈ, ਭਜਨ ਹੈ। ਪਰਮਾਤਮਾ ਦੇ ਭਜਨ ਕਰਕੇ ਸੁਖ ਸਰੂਪੀ ਥਾਂ ਦੀ ਪ੍ਰਾਪਤੀ ਹੁੰਦੀ ਹੈ, ਜੋ ਸਾਧੂ ਜਨਾਂ ਦੀ ਸੰਗਤ ਦੇ ਵਿੱਚੋਂ ਲੱਭਦਾ ਹੈ। ਜਿਵੇਂ ਮਹਾਰਾਜ ਸਾਹਿਬ ਨੇ ਐਗਜ਼ਾਮਪਲ ਦਿੱਤੀ ਹੈ ਨਾ ਕਿ ਪਰਮਾਣੂ ਇੰਨੇ ਬਰੀਕ ਹੁੰਦੇ ਨੇ ਕਿ ਪ੍ਰਿਥਵੀ ਜਾਂ ਜਲ ਵਰਗੇ ਤੱਤਾਂ ਦਾ ਇੰਨੇ ਬਰੀਕ ਜ਼ਰਰੇ ਹੁੰਦੇ ਨੇ ਜਿਸ ਦੇ ਅੱਗੋਂ ਹਿੱਸੇ ਨਹੀਂ ਹੋ ਸਕਦੇ, ਕਿ ਜਦੋਂ ਇੰਨੀ ਬਰੀਕ, ਜਿਵੇਂ ਟੁੱਟਦੇ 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 ਪਦਾਰਥ ਜੋ ਸਭ ਇੰਨਾ ਬਰੀਕ ਹੋ ਜਾ ਜਾਣ ਕਿ ਉਹਦੇ ਫਰਦਰ ਕੋਈ ਟੁਕੜੇ ਨਹੀਂ ਹੋ ਸਕਦੇ, ਤੇ ਜੋ ਖਾਲੀ ਨੇਤਰਾਂ ਨਾਲ ਦੇਖਿਆ ਨਹੀਂ ਜਾ ਸਕਦਾ, ਨੰਗੀ ਅੱਖ ਨਾਲ ਨਹੀਂ ਆਪਾਂ ਉਹਨੂੰ ਦੇਖ ਸਕਦੇ, ਖੁਰਦਬੀਨ ਨਾਲ ਹੀ ਦੇਖਿਆ ਜਾ ਸਕਦਾ ਹੈ, ਬੜੀ ਸਟਰੋਂਗ ਖੁਰਦਬੀਨ ਨਾਲ। ਤੇ ਪ੍ਰਿਥਵੀ, ਜਲ, ਅਗਨੀ, ਪਵਨ ਦੇ ਪਰਮਾਣੂ ਜਦੋਂ ਇਕੱਠੇ ਹੁੰਦੇ ਹਨ ਤਾਂ ਪਹਿਲਾਂ ਦੋ ਪਰਮਾਣੂਆਂ ਤੋਂ ਦੁਣਕਾ, ਤਿੰਨ ਨੂੰ ਮਿਲ ਕੇ ਤਿਣਕਾ ਬਣਦਾ ਹੈ। ਇਸ ਤਰ੍ਹਾਂ ਪਰਮਾਣੂਆਂ ਦੇ ਜਿਹੜਾ ਵਿਭਾਜਨ ਹੈ ਕਿ ਉਹ ਉਹ ਡਿਵਾਈਡ ਹੋ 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 ਕੇ ਉਹਨਾਂ ਤੋਂ ਜਗਤ ਦੀ ਰਚਨਾ ਹੋਈ ਹੈ। ਤੇ ਜਦੋਂ ਪਰਮਾਣੂ ਸਾਰੇ ਬਿਖਰ ਜਾਂਦੇ ਹਨ ਤਾਂ ਸੰਸਾਰ ਦੀ ਪਰਲੋ ਹੁੰਦੀ ਹੈ। ਮੈਲਾ ਗਰ ਸੰਗੇਣ ਨਿੰਮ ਬਿਰਖ ਸੇ ਚੰਦਨ ਹੈ। ਜਿਵੇਂ ਚੰਦਨ ਦੀ ਸੰਗਤ ਕਰਕੇ ਨਿੰਮ ਦੇ ਜਿਹੜੇ ਕੌੜੇ ਰੁੱਖ ਵੀ ਹੁੰਦੇ ਹਨ, ਉਹ ਵੀ ਚੰਦਨ ਵਰਗੀ ਖੁਸ਼ਬੂ ਵਾਲੇ ਹੋ ਜਾਂਦੇ ਹਨ। ਨਿਕਟ ਬਸੰਤੋ ਬਾਂਸੋ ਨਾਨਕ ਅਹੰ ਬੁੱਧ ਨਾ ਮੋਹਤੇ। ਪਰ ਬਾਂਸ ਦਾ ਰੁੱਖ ਚੰਦਨ ਦੇ ਨੇੜੇ ਹੀ ਵਸਦਾ ਹੈ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਹੰਕਾਰ ਵਾਲੀ ਬੁੱਧੀ ਕਰਕੇ ਉਹ ਸੁਗੰਧਿਤ ਨਹੀਂ ਹੁੰਦਾ, ਭਾਵ ਹੰਕਾਰ ਨਾਲ ਹੀ ਆਕੜਿਆ ਰਹਿੰਦਾ ਹੈ ਕਿ ਬਵੰਜਾ ਕੁੰਗਲਾਂ ਦਾ ਚੰਦਨ ਮੇਰੀ ਕੀ ਰੀਸ ਕਰ ਸਕਦਾ ਹੈ, ਕਿਉਂਕਿ ਬਾਂਸ ਬੜੇ ਉੱਚੇ ਉੱਚੇ ਰੁੱਖ ਹੁੰਦੇ ਹਨ ਤੇ ਇਹ ਖਾਲੀ ਰਹਿ ਜਾਂਦਾ ਹੈ ਕਿਉਂਕਿ ਝੁਕਦਾ ਨਹੀਂ ਹੈ, ਤੇ ਇਹ ਇੱਕ ਪਾਸਿਓਂ ਇਹ 'ਚ ਫੂਕ ਮਾਰੋ ਦੂਜੇ ਪਾਸਿਓਂ ਨਿਕਲੀ ਜਾਂਦੀ ਹੈ, ਅੰਦਰੋਂ ਤਾਂ ਹੋਲੋ ਹੁੰਦਾ ਨਾ, ਇਹ ਸ਼ੈਲੋ ਹੁੰਦਾ। ਤੇ ਇਸੇ ਤਰ੍ਹਾਂ ਹੀ ਹੰਕਾਰੀ ਪੁਰਸ਼ ਦੇ ਹਿਰਦੇ ਦੇ ਅੰਦਰ ਭਗਤੀ ਦੀ ਸੁਗੰਧੀ ਪ੍ਰਵੇਸ਼ ਹੀ ਨਹੀਂ ਕਰਦੀ। ਜਿਵੇਂ ਕਿ ਕਬੀਰ ਬਾਂਸ ਬਟਾਈ ਬੁੱਢਿਆ ਇਉ ਮਤ ਡੂਬਾ ਕੋਏ, ਚੰਦਨ ਕੈ ਨਿਕਟੇ ਵਸੈ, ਚੰਦਨ ਕੇ ਚੰਦਨ ਕੈ ਨਿਕਟੇ ਬਸੈ ਬਾਂਸ ਸੁਗੰਧ ਨਾ ਹੋਏ। ਹੁਣ ਬਾਂਸ ਦੇ ਵਿੱਚ ਪੰਜ ਦੋਸ਼ ਮੰਨੇ ਜਾਂਦੇ ਨੇ। ਉੱਚਾ ਤਾਂ ਬੜਾ ਹੁੰਦਾ, ਤੇ ਜਿਹੜਾ ਚੰਦਨ 'ਚ ਸਭ ਤੋਂ ਸ੍ਰੇਸ਼ਟ ਵੈਰਾਈਟੀ ਹੈ ਚੰਦਨ ਦੀ, ਉਹ ਬਵੰਜਾ ਕੁੰਗਲਾਂ ਮਤਲਬ ਛੋਟਾ ਜਿਹਾ ਹੁੰਦਾ, ਡਵਾਰਫ ਜਿਹਾ ਬੂਟਾ ਹੁੰਦਾ। ਤੇ ਇਹ ਬਾਂਸ ਦੇ ਵਿੱਚ ਇਸ ਚੀਜ਼ ਦਾ ਅਭਿਮਾਨ ਹੁੰਦਾ ਕਿ ਮੈਂ ਬੜਾ ਉੱਚਾ ਹਾਂ, ਤੇ ਇਹ ਇਹਦੇ ਵਿੱਚ ਗੰਢਾਂ ਜਿਹੀਆਂ ਵੀ ਪਈਆਂ ਹੋਈਆਂ ਹੁੰਦੀਆਂ ਹਨ, ਅੰਦਰੋਂ ਪੋਲਾ ਹੁੰਦਾ ਹੈ। ਤੇ ਇਹ ਕਹਿੰਦੇ ਨੇ ਬਾਂਸ ਵੀ ਕੁਲਘਾਤੀ ਹੁੰਦਾ। ਕੁਲਘਾਤੀ ਕਿਸ ਤਰ੍ਹਾਂ ਕਿ ਜੇ ਬਾਂਸ ਇੱਕ ਬਾਂਸ ਨੂੰ ਫਰਜ਼ ਕਰੋ ਅੱਗ ਲੱਗ ਜਾਵੇ ਨਾ, ਤੇ ਸਾਰੇ ਦਾ ਸਾਰਾ ਬਾਂਸਾਂ ਦਾ ਜੰਗਲ ਸਾੜ ਕੇ ਤਬਾਹ ਕਰ ਦਿੰਦਾ ਹੈ। ਅੱਗ ਅੱਗੋਂ ਅੱਗੋਂ ਫੈਲਦੀ ਫੈਲਦੀ ਇਹ ਬਾਕੀ ਬਾਂਸਾਂ ਨੂੰ ਵੀ ਲਪੇਟ ਦੇ ਵਿੱਚ ਲੈ ਲੈਂਦੀ ਹੈ। ਤੇ ਇਸ ਕਰਕੇ ਇਹਦੇ 'ਚ ਕੁਛ ਔਗਣ ਨੇ ਨਾ, ਇਸ ਕਰਕੇ ਇਹਦੇ ਅੰਦਰ ਚੰਦਨ ਦੀ ਸੁਗੰਧੀ ਪ੍ਰਵੇਸ਼ ਨਹੀਂ ਹੁੰਦੀ। ਇਸੇ ਤਰ੍ਹਾਂ ਹੀ ਜਿਹੜੇ ਸਾਕਤ ਮਨੁੱਖ ਹੁੰਦੇ ਹਨ, ਉਹਨਾਂ ਦੇ ਵਿੱਚ ਵੀ ਪੰਜ ਔਗਣ ਹੁੰਦੇ ਹਨ। ਵੱਡੇ ਹੰਕਾਰ ਵਾਲੀ ਬੁੱਧੀ ਹੋਣ ਕਰਕੇ ਉਹ ਆਪਣੇ ਆਪ ਨੂੰ ਸਭ ਤੋਂ ਵੱਡੇ ਉੱਚੇ ਸਮਝਦੇ ਹਨ। ਹੰਕਾਰੀ ਪੁਰਖ ਨੂੰ ਆਪਣੇ ਧਨ, ਜੋਬਨ, ਕੁਲ, ਪੈਸੇ ਧੇਲੇ ਦਾ, ਸਭ ਦਾ ਹੰਕਾਰ ਹੁੰਦਾ ਹੈ। ਈਰਖਾ ਦਵੈਸ਼ ਰੂਪੀ ਛਿਲਤਾਂ, ਜਿਸ ਤਰ੍ਹਾਂ ਉਹ ਸਿਲਤਾਂ ਜਿਹੀਆਂ ਵੱਜਦੀਆਂ ਨੇ ਨਾ, ਜਿਹੜੇ ਕੰਡੇ ਜਿਹੇ ਹੁੰਦੇ ਨੇ ਬਾਂਸ ਦੇ, ਤੇ ਉਹ ਉਹ ਇਸ ਤਰ੍ਹਾਂ ਦੇ ਪੁਰਸ਼ ਦੇ ਅੰਦਰ ਵੀ ਹੁੰਦਾ ਈਰਖਾ ਤੇ ਦਵੈਸ਼ ਦੀ, ਉਹਨੂੰ ਉਹਨੂੰ ਵੀ ਹਮੇਸ਼ਾ ਤੰਗ ਕਰਦੇ ਰਹਿੰਦੇ ਹਨ ਤੇ ਹੋਰਾਂ ਨੂੰ ਵੀ ਤੰਗ ਕਰਦੇ ਨੇ। ਇਹ ਵਰਣ ਆਸ਼ਰਮਾਂ ਦੀਆਂ ਗੰਢਾਂ ਦੇ ਵਿੱਚ ਗ੍ਰਸਿਆ ਹੋਇਆ ਹੁੰਦਾ ਹੈ, ਧਾਰਨ ਸ਼ਕਤੀ ਤੋਂ ਹੀਣਾ ਹੁੰਦਾ ਹੈ ਤੇ ਅੰਦਰੋਂ ਫਿਰ ਪੋਲਾ ਹੁੰਦਾ ਹੈ ਕਿ ਇੱਕ ਇੱਕ ਕੰਨ ਨਾਲ ਕਦੇ ਸੰਗਤ ਚ ਆ ਵੀ ਜਾਵੇ ਤਾਂ ਇੱਕ ਕੰਨ ਨਾਲ ਕਥਾ ਵਾਰਤਾ ਸੁਣੀ, ਗਿਆਨ ਦੇ ਬਚਨ ਸੁਣੇ, ਦੂਜੇ ਕੰਨ ਰਾਹੀਂ ਕੱਢ ਦਿੱਤੇ ਬਾਹਰ, ਤੇ ਉਸੇ ਤਰ੍ਹਾਂ ਦਾ ਉਸ ਤਰ੍ਹਾਂ ਹੀ ਜੀਵਨ ਰਹਿੰਦਾ, ਕੋਈ ਟਰਾਂਸਫੋਰਮੇਸ਼ਨ ਨਹੀਂ ਹੁੰਦੀ। ਵਿਕਾਰਾਂ ਦੇ ਅਧੀਨ ਹੋਣ ਕਰਕੇ ਆਪਣੇ ਕੁਲ ਦਾ ਆਪ ਹੀ ਘਾਤ ਕਰਨ ਵਾਲਾ ਹੁੰਦਾ ਹੈ, ਭਾਵ ਆਪਣੇ ਪਰਿਵਾਰ ਵਾਲਿਆਂ ਨਾਲ ਵੈਰ ਕਰਕੇ ਉਹਨਾਂ ਨੂੰ ਮਾਰਨ ਤੱਕ ਚਲਾ ਜਾਂਦਾ ਹੈ। ਐਸਾ ਹੈ ਲੋਭ। ਇਸ ਕਰਕੇ ਫਿਰ ਇਹਦੇ ਪ੍ਰਭਾਵ ਕਰਕੇ ਇਹਦੇ ਜਿਹੜੇ ਚੰਗੇ ਗੁਣ ਨੇ ਸਾਰੇ ਨਾਸ਼ ਹੋ ਜਾਂਦੇ ਨੇ ਬੰਦੇ ਦੇ। ਤੇ ਸਾਕਤ ਪੁਰਖ ਦੇ ਅੰਦਰ ਸਾਧ ਸੰਗਤ ਰੂਪੀ ਚੰਦਨ ਦੀ ਭਗਤੀ ਰੂਪੀ ਸੁਗੰਧੀ ਪ੍ਰਵੇਸ਼ ਹੀ ਨਹੀਂ ਹੁੰਦੀ। ਨਿੰਮ ਦੀ ਤਰ੍ਹਾਂ ਜਗਿਆਸੂ ਭਾਵੇਂ ਬਾਹਰੋਂ ਕੌੜੇ ਸੁਭਾਅ ਦਾ ਹੀ ਹੋਵੇ, ਪਰ ਜੇ ਉਹਦੇ ਅੰਦਰ ਭਗਤੀ ਹੈ ਤੇ ਨਾਮ ਦੀ ਸੁਗੰਧੀ ਅੰਦਰ ਪ੍ਰਵੇਸ਼ ਹੋ ਗਈ ਜਾਪਦੀ ਹੈ। ਜਿਸ ਤਰ੍ਹਾਂ ਕਿ ਕਬੀਰ ਚੰਦਨ ਕਾ ਬਿਰਵਾ ਭਲਾ, ਵਿਹੜੇ ਢਾਕ ਪਲਾਸ, ਉਹੀ ਵੀ ਚੰਦਨ ਹੋਏ ਰਹੇ ਬਸੇ ਜੋ ਚੰਦਨ ਪਾਸ। ਅੱਗੇ ਮਹਾਰਾਜ ਜੀ ਫਰਮਾਉਂਦੇ ਹਨ, ਗਾਥਾ ਗੁੰਫ ਗੋਪਾਲ ਕਥੰ ਮਥੰ ਮਾਨ ਮਰਦਨ ਹੈ, ਕਿ ਇਸ ਗਾਥਾ ਨਾਮੀ ਬਾਣੀ ਦੇ ਵਿੱਚ ਗਾ, ਗਾਥਾ ਦਾ ਮਤਲਬ, ਗਾ ਦਾ ਮਤਲਬ ਗਿਆਨ, ਥਾ ਦਾ ਮਤਲਬ ਸਥਾਨ ਦੇਣ ਵਾਲੀ ਬਾਣੀ, ਜਿਸ ਦੇ ਵਿੱਚ ਗੋਪਾਲ ਪਰਮਾਤਮਾ ਜੋ ਧਰਤੀ ਦਾ ਮਾਲਕ ਹੈ, ਪਾਲਕ ਹੈ, ਉਸ ਦੇ ਸਰੂਪ ਦੀ ਲੱਖਣਾ ਤੇ ਚੰਗੀ ਤਰ੍ਹਾਂ ਇਸ ਨੂੰ ਗੁੰਨਿਆ ਹੋਇਆ ਹੈ, ਇਹਦਾ ਗੁੰਥਨ ਕੀਤਾ ਹੋਇਆ ਹੈ। ਇਸ ਬਾਣੀ ਦਾ ਮੱਥਨ ਮਤਲਬ ਵਿਚਾਰ ਕਰਨਾ ਹੰਕਾਰ ਵਾਲੀ ਬਿਰਤੀ ਬੁੱਧ ਨੂੰ ਨਾਸ਼ ਕਰ ਦੇਣ ਵਾਲਾ ਹੈ। ਸੋ ਇਹ ਮਹਾਤਮ ਹੈ ਇਸ ਬਾਣੀ ਦਾ। ਹਤੰ ਪੰਚ ਸਤਰੇਣ ਨਾਨਕ ਹਰ ਬਾਣੇ ਪ੍ਰਹਾਰਣ ਹੈ। ਸਤਿਗੁਰ ਸਾਹਿਬ ਜੀ ਕਥਨ ਕਰਦੇ ਹਨ ਕਿ ਹਰੀ ਪਰਮਾਤਮਾ ਦੇ ਨਾਮ ਦਾ ਪ੍ਰੇਮ ਰੂਪੀ ਬਾਣ ਤੀਰ ਚਲਾਉਣ ਨਾਲ ਪੰਜ ਵਿਕਾਰ, ਪੰਜ ਵੈਰੀ, ਕਾਮ ਕ੍ਰੋਧ ਲੋਭ ਮੋਹ ਹੰਕਾਰ ਨਾਸ਼ ਹੋ ਜਾਂਦੇ ਹਨ। ਜੋ ਬੁੱਧੀ ਰੂਪੀ ਕਮਾਨ ਦੇ ਵਿੱਚ ਨਿਮਰਤਾ ਰੂਪੀ ਚਿੱਲੇ ਉੱਤੇ ਚੜਾ ਕੇ ਹਰੀ ਨਾਮ ਰੂਪੀ ਤੀਰ ਚਲਾਉਣਾ ਕਰਦਾ ਹੈ, ਉਹ ਪੰਜੇ ਦੁਸ਼ਮਣਾਂ ਨੂੰ ਮਾਰ ਲੈਂਦਾ ਹੈ। ਬਚਨ ਸਾਧ ਸੁਖ ਪੰਥਾ ਲਹੰਥਾ ਵੱਡ ਕਰਮਣ ਹੈ।
ਮਹਾਰਾਜ ਸਾਹਿਬ ਜੀ ਫਰਮਾਉਂਦੇ ਹਨ ਕਿ ਸ੍ਰੇਸ਼ਟ ਸੰਤ ਜਨਾਂ ਸਤਿਗੁਰਾਂ ਦੇ ਬਚਨ ਉਪਦੇਸ਼ ਸੁੱਖ ਦਾ ਰਸਤਾ ਹਨ, ਪਰ ਵੱਡੇ ਨਿਸ਼ਕਾਮ ਕਰਮਾਂ ਕਰਕੇ ਹੀ ਇਹ ਰਸਤਾ ਪ੍ਰਾਪਤ ਹੁੰਦਾ ਹੈ। ਜਿਵੇਂ ਕਿ ਕਥੜੀਆਂ ਸੰਤਾਹ ਤੇ ਸੁਖਾਊ ਪੰਧੀਆਂ, ਨਾਨਕ ਲੱਦੜੀਆਂ ਤਿੰਨਾਹ ਜਿਨ੍ਹਾਂ ਭਾਗ ਮਥਾਹੜੈ। ਕਿ ਸੰਤਾਂ ਮਹਾਂਪੁਰਸ਼ਾਂ ਦੀਆਂ ਕਥਾ ਕਹਾਣੀਆਂ ਇਹ ਸਾਡਾ ਰਸਤਾ ਬਹੁਤ ਸਹਿ- ਸਹਿਲਾ ਬਣਾ ਦਿੰਦੀਆਂ ਹਨ। ਜਿਨ੍ਹਾਂ ਦੇ ਮੱਥੇ ਦੇ ਵਿੱਚ ਇਹ ਭਾਗ ਹੁੰਦੇ ਹਨ, ਉਹਨਾਂ ਨੂੰ ਹੀ ਇਹ ਸਾਰਾ ਕੁਝ ਪ੍ਰਾਪਤ ਹੁੰਦਾ ਹੈ। ਰਹੰਤਾ ਜਨਮ ਮਰਣੇਨ ਰਮਣ ਨਾਨਕ ਹਰ ਕੀਰਤਨ ਹੈ। ਸਤਿਗੁਰੂ ਸਾਹਿਬ ਜੀ ਫਰਮਾਉਂਦੇ ਹਨ ਕਿ ਸਤਿਗੁਰ ਸਾਧ ਸੰਗਤ ਦੇ ਵਿੱਚ ਮਿਲ ਕੇ ਹਰੀ ਪਰਮਾਤਮਾ ਦੇ ਕੀਰਤਨ ਜਸ ਨੂੰ ਉਚਾਰਨ ਕਰਨ ਨਾਲ ਜੰਮਣ ਮਰਨ ਦਾ ਗੇੜ ਰਹਿ ਜਾਂਦਾ ਹੈ। ਪੱਥਰ ਪੁਰਜੇਣ ਝੜੀਆਂ ਨਹਿ ਜੜੀਆਂ ਪੇੜ ਸੰਪਤਾ। ਮਹਾਰਾਜ ਜੀ ਫਰਮਾਉਂਦੇ ਹਨ ਕਿ ਜਿਸ ਤਰ੍ਹਾਂ ਪਤਝੜ ਦੇ ਵਿੱਚ ਰੁੱਖਾਂ ਨਾਲੋਂ ਪੱਤੇ ਭੁਰ ਜਾਂਦੇ ਹਨ, ਸੁੱਕ ਸੁੱਕ ਕੇ ਝੜ ਜਾਂਦੇ ਹਨ ਤੇ ਫਿਰ ਰੁੱਖ ਦੀਆਂ ਟਾਹਣੀਆਂ ਦੇ ਨਾਲ ਦੁਬਾਰਾ ਨਹੀਂ ਜੁੜ ਸਕਦੇ। ਜਿਵੇਂ ਮਹਾਰਾਜ ਜੀ ਫਰਮਾਉਂਦੇ ਹਨ, ਤਰਵਰ ਵਿਛੁੰਨੇ ਨਹਿ ਪਾਤ ਜੁੜਤੇ ਜਮ ਮਗ ਗੌਨ ਇਕੇਲੀ। ਇਸੇ ਤਰ੍ਹਾਂ ਬਿਰਧ ਅਵਸਥਾ ਰੂਪੀ ਪਤਝੜ ਦੀ ਰੁੱਤ ਆਉਣ ਕਰਕੇ ਸਾਹਾਂ ਰੂਪੀ ਪੱਤੇ ਭੁਰ ਭੁਰ ਕੇ ਝੜ ਜਾਂਦੇ ਹਨ ਤੇ ਮੁੜ ਕੇ ਇੰਦਰੀਆਂ ਰੂਪੀ ਟਾਹਣੀਆਂ ਨਾਲ ਨਹੀਂ ਜੁੜਦੇ। ਭਾਵ ਸਰੀਰ ਵਿੱਚੋਂ ਨਿਕਲੇ ਸਾਹ ਇੰਦਰੀਆਂ ਦੁਆਰਾ ਅੰਦਰ ਪ੍ਰਵੇਸ਼ ਨਹੀਂ ਹੋਣਗੇ। ਇੰਦਰੀਆਂ ਰੂਪੀ ਪੱਤੇ ਝੜ ਜਾਂਦੇ ਹਨ, ਸਾਰੇ ਇੰਦਰੀ ਕਮਜ਼ੋਰ ਹੋ ਜਾਂਦੇ ਹਨ। ਜਿਵੇਂ ਕਿ ਅੱਖੀ ਅੰਧ ਨਾ ਦੀਸਈ ਵਣਜਾਰਿਆ ਮਿੱਤਰਾ ਕੰਨੀ ਸੁਣੈ ਨਾ ਵੈਣ। ਇਹ ਸੰਸਾਰ ਇੱਕ ਦਰਖਤ ਦੀ ਤਰ੍ਹਾਂ ਹੈ ਜਿਸ ਵਿੱਚ ਜੋ ਜੀਵ ਰੂਪੀ ਪੱਤੇ ਝੜ ਜਾਂਦੇ ਹਨ, ਉਹ ਮੁੜ ਕੇ ਮਨੁੱਖਾ ਸਰੀਰ ਰੂਪੀ ਟਾਹਣੀਆਂ ਨੂੰ ਆ ਕੇ ਜੁੜਦੇ ਨਹੀਂ ਹਨ। ਨਾਮ ਬਿਹੂਣ ਬਿਖਮਤਾ ਨਾਨਕ ਬਹੰਤ ਜੋਨ ਬਾਸਰੋ ਰੈਣੀ। ਸਤਿਗੁਰ ਸਾਹਿਬ ਜੀ ਕਥਨ ਕਰਦੇ ਹਨ ਕਿ ਪਰਮਾਤਮਾ ਦੇ ਨਾਮ ਤੋਂ ਵਿਹੂਣੇ ਖਾਲੀ ਮਨੁੱਖਾਂ ਨੂੰ ਕਠਿਨਤਾਈ ਪ੍ਰਾਪਤ ਹੁੰਦੀ ਹੈ ਤੇ ਦਿਨ ਰੈਣ ਇਹ ਅਨੇਕਾਂ ਹੀ ਟੇਢੀਆਂ ਜੂਨੀਆਂ ਦੇ ਵਿੱਚ ਵਹਿੰਦੇ ਰਹਿੰਦੇ ਹਨ। ਜਿਵੇਂ ਪੱਤੇ ਝੜ ਕੇ ਨਦੀਆਂ ਦੇ ਵਿੱਚ ਰੁੜ ਜਾਂਦੇ ਹਨ, ਇਸ ਤਰ੍ਹਾਂ ਹੀ ਜੂਨਾਂ ਵਿੱਚ ਪੈ ਕੇ ਕਾਲ ਰੂਪੀ ਨਦੀ ਦੇ ਵਿੱਚ ਇਹ ਵਹਿੰਦੇ ਰਹਿੰਦੇ ਹਨ ਤੇ ਆਸਾ ਰੂਪੀ ਨਦੀ ਦੀਆਂ ਸੰਕਲਪਾਂ ਵਿਕਲਪਾਂ ਦੀਆਂ ਲਹਿਰਾਂ ਵਿੱਚ ਹੀ ਇਹ ਭਟਕਦੇ ਰਹਿੰਦੇ ਹਨ। ਭਾਵਨੀ ਸਾਧ ਸੰਗੇਣ ਲਭੰਤੰ ਬੜਭਾਗਣ ਹੈ। ਸ੍ਰੇਸ਼ਟ ਸੰਤ ਜਨਾਂ ਦੀ ਸੰਗਤ ਵਿੱਚ ਸ਼ਰਧਾ ਹੋਣੀ, ਸੰਤਾਂ ਦੀ ਸੰਗਤ ਦੁਆਰਾ ਪਰਮਾਤਮਾ ਵਿੱਚ ਸ਼ਰਧਾ ਧਾਰਨੀ ਵੱਡੇ ਭਾਗਾਂ ਕਰਕੇ ਹੀ ਲੱਭਦੀ ਹੈ।
ਜਿਸ ਤਰ੍ਹਾਂ ਕਿ ਸਾਧ ਸੇਵਾ ਵਡ ਭਾਗੀ ਪਾਈਐ, ਸਾਧ ਸੰਗ ਹਰ ਕੀਰਤਨ ਗਾਈਐ। ਹਰ ਨਾਮ ਗੁਣ ਰਮਣੰ ਨਾਨਕ ਸੰਸਾਰ ਸਾਗਰ ਨਹਿ ਵਿਆਪਣੈ ਹੈ। ਮਹਾਰਾਜ ਸਾਹਿਬ ਜੀ ਫਰਮਾਉਂਦੇ ਹਨ ਕਿ ਉਸ ਸਾਧ ਸੰਗਤ ਵਿੱਚ ਮਿਲ ਕੇ ਜੋ ਹਰੀ ਪਰਮਾਤਮਾ ਦੇ ਨਾਮ ਤੇ ਗੁਣਾਂ ਨੂੰ ਉਚਾਰਨ ਕਰਦੇ ਹਨ, ਉਹਨਾਂ ਨੂੰ ਸੰਸਾਰ ਸਾਗਰ ਨਹੀਂ ਵਿਆਪਦਾ, ਭਾਵ ਉਹਨਾਂ ਦਾ ਜੰਮਣ ਮਰਨ ਰੂਪੀ ਦੁੱਖ ਮਿਟ ਜਾਂਦਾ ਹੈ। ਗਾਥਾ ਗੂੜ ਅਪਾਰੰ ਸਮਝਣੰ ਬਿਰਲਾ ਜਨੈ ਹੈ। ਮਹਾਰਾਜ ਜੀ ਫਰਮਾਉਂਦੇ ਹਨ ਕਿ ਪਾਰਾਵਾਰ ਤੋਂ ਰਹਿਤ ਹਰੀ ਦੀ ਪ੍ਰਾਪਤੀ ਵਾਲੀ ਗਾਥਾ ਕਥਾ ਗੂੜ ਸੁਹਜ ਹੈ ਤੇ ਗਿਆਨ ਰੂਪੀ ਥਾਂ ਦੀ ਪ੍ਰਾਪਤੀ ਕਰਾਉਣ ਵਾਲੀ ਕਥਾ ਬਹੁਤ ਹੀ ਗੁਪਤ ਤੇ ਪਾਰਾਵਾਰ ਤੋਂ ਰਹਿਤ ਹੈ, ਬੇਅੰਤ ਹੈ। ਇਸ ਕਥਾ ਨੂੰ ਕੋਈ ਵਿਰਲਾ ਟਾਵਾਂ ਹੀ ਗੁਰੂ ਮਹਾਰਾਜ ਸਾਹਿਬ ਜੀ ਦੀ ਕਿਰਪਾ ਦੁਆਰਾ ਬੁੱਝਦਾ ਹੈ। ਸੰਸਾਰ ਕਾਮ ਤਜਣੰ ਨਾਨਕ ਗੋਬਿੰਦ ਰਮਣੰ ਸਾਧ ਸੰਗ ਮੈਂ ਹੈ। ਮਹਾਰਾਜ ਸਾਹਿਬ ਜੀ ਫਰਮਾਉਂਦੇ ਹਨ ਕਿ ਜੋ ਇਹ ਸਮਝ ਲੈਂਦਾ ਹੈ, ਉਹ ਸਾਧੂ ਜਨਾਂ ਦੀ ਸੰਗਤ ਵਿੱਚ ਮਿਲ ਕੇ ਗੋਬਿੰਦ ਪਰਮਾਤਮਾ ਦੇ ਗੁਣ ਉਚਾਰਨ ਕਰਦਾ ਹੈ ਤੇ ਜਗਤ ਦੀਆਂ ਕਾਮਨਾਵਾਂ ਨੂੰ ਤਿਆਗ ਦਿੰਦਾ ਹੈ। ਸੁਮੰਤਰ ਸਾਧ ਬਚਨਾ ਕੋਟ ਦੋਖ ਬਿਨਾਸਨ ਹੈ। ਸੰਤ ਜਨਾਂ ਦੇ ਬਚਨਾਂ ਉਪਦੇਸ਼ ਜੋ ਕਿ ਸ੍ਰੇਸ਼ਟ ਮੰਤਰ ਰੂਪ ਹਨ, ਕਰੋੜਾਂ ਦੋਸ਼ਾਂ ਨੂੰ ਜੋ ਨਾਸ਼ ਕਰਨ ਵਾਲੇ ਹਨ। ਹਰ ਚਰਨ ਕਮਲ ਧਿਆਨੰ ਨਾਨਕ ਕੁਲ ਸਮੂਹ ਉਧਾਰਣ ਹੈ। ਉਹਨਾਂ ਬਚਨਾਂ ਦੀ ਕਮਾਈ ਕਰਕੇ ਜੋ ਹਰੀ ਪ੍ਰਮਾਤਮਾ ਦੇ ਚਰਨ ਕਮਲਾਂ ਦਾ ਧਿਆਨ ਲਾਉਂਦਾ ਹੈ, ਸਤਿਗੁਰ ਸਾਹਿਬ ਜੀ ਫਰਮਾਉਂਦੇ ਹਨ ਕਿ ਉਹ ਆਪਣੀਆਂ ਸਾਰੀਆਂ ਕੁਲਾਂ ਨੂੰ ਉਧਾਰ ਲੈਂਦਾ ਹੈ। ਸੁੰਦਰ ਮੰਦਰ ਸੈਣਹ ਜੇਣ ਮਧਿ ਹਰ ਕੀਰਤਨ ਹੈ। ਕਿ ਉਹੀ ਮੰਦਰ, ਉਹੀ ਮਕਾਨ ਸੋਹਣੇ ਸ਼ੋਭਨੀਕ ਹਨ, ਉਹੀ ਅੰਤਸ਼ਕਰਨ ਰੂਪੀ ਮੰਦਰ ਸ਼ੋਭਾ ਵਾਲੇ ਹਨ, ਜਿਨ੍ਹਾਂ ਦੇ ਮੱਧ ਦੇ ਵਿੱਚ, ਜਿਨ੍ਹਾਂ ਦੇ ਅੰਦਰ ਹਰੀ ਪਰਮਾਤਮਾ ਦਾ ਕੀਰਤਨ ਜਸ ਹੁੰਦਾ ਹੈ। ਜਿਵੇਂ ਕਿ ਮਾਝ ਰਾਗ ਚ ਮਹਾਰਾਜ ਪੰਜਵੇਂ ਪਾਤਸ਼ਾਹ ਜੀ ਦਾ ਫਰਮਾਨ ਹੈ, ਜਿੱਥੈ ਨਾਮ ਜਪੀਐ ਪ੍ਰਭ ਪਿਆਰੇ, ਸੇ ਅਸਥਲ ਸੋਇਨ ਚੌਬਾਰੇ। ਮੁਕਤੇ ਰਮਣ ਗੋਬਿੰਦਹਿ ਨਾਨਕ ਲਬਧਿਅੰ ਬੜ ਭਾਗਣਹ। ਉਹ ਗੋਬਿੰਦ ਪਰਮਾਤਮਾ ਦਾ ਜਸ ਉਚਾਰਨ ਕਰਕੇ ਮੁਕਤ ਹੋ ਜਾਈਦਾ ਹੈ ਤੇ ਐਸੇ ਪੁਰਖਾਂ ਦੀ ਸੰਗਤ ਵੱਡੇ ਭਾਗਾਂ ਕਰਕੇ ਲੱਭਦੀ ਹੈ। ਹਰ ਲਬਧੋ ਮਿੱਤਰ ਸਮਿੱਤੋ ਵਿਦਾਰਨ ਕਦੇ ਨਾ ਚਿੱਤੋ। ਹੇ ਭਾਈ, ਮਿੱਤਰਾਂ ਦੇ ਵਿੱਚੋਂ ਸ੍ਰੇਸ਼ਟ ਮਿੱਤਰ ਸੰਤ ਜਨਾਂ ਨਾਲ ਮਿਲ ਕੇ ਹਰੀ ਪਰਮਾਤਮਾ ਲੱਭਦਾ ਹੈ ਤੇ ਉਹ ਫਿਰ ਉਹ ਦੂਰ ਕਰਨ ਯੋਗ ਨਹੀਂ ਹੈ। ਉਹ ਹਰੀ ਆਪਣੇ ਪਿਆਰਿਆਂ ਦੇ ਚਿੱਤ ਨੂੰ ਕਦੇ ਵੀ ਢਾਉਂਦਾ ਨਹੀਂ ਹੈ। ਉਹ ਸੰਤ ਜਨਾਂ ਦੇ ਅੰਦਰੋਂ ਆਪਣਾ ਨਾਮ ਵਿਸਾ ਵਿਸਰਨ ਨਹੀਂ ਦਿੰਦਾ ਤੇ ਸੰਤ ਜਨ ਵੀ ਉਹਨੂੰ ਨਹੀਂ ਭੁਲਾਉਂਦੇ। ਜਾ ਕਾ ਅਸਥਲ ਤੋਲ ਅਮਿੱਤੋ, ਸੋਈ ਨਾਨਕ ਸਖਾ ਜੀਅ ਸੰਗ ਕੀਤੋ।
ਜਿਸ ਪਰਮਾਤਮਾ ਦਾ ਸੱਚਖੰਡ ਰੂਪੀ ਅਸਥਾਨ ਤੇ ਸਰੂਪ ਦਾ ਵਿਚਾਰ ਮਿਣਤੀ ਤੋਂ ਪਰੇ ਹੈ, ਰਹਿਤ ਹੈ, ਅਮਿਤ ਹੈ, ਸਤਿਗੁਰ ਸਾਹਿਬ ਜੀ ਕਥਨ ਕਰਦੇ ਹਨ ਕਿ ਉਹੀ ਪਰਮਾਤਮਾ ਅਸੀਂ ਆਪਣੇ ਜੀ, ਆਪਣੇ ਹਿਰਦੇ ਦੇ ਨਾਲ ਪਰੋਇਆ ਹੋਇਆ ਹੈ, ਉਸ ਉਸੇ ਨੂੰ ਆਪਣਾ ਮਿੱਤਰ ਬਣਾਉਣਾ ਕੀਤਾ ਹੈ। ਅਪਜਸੰ ਮਿਟੰਤ ਸਤਪੁੱਤਰਹ ਸਿਮਰਤਬ੍ਯ ਹਿਰਦੈ ਗੁਰਮੰਤਰਣ ਹੈ। ਹੇ ਭਾਈ, ਸ੍ਰੇਸ਼ਟ ਪੁੱਤਰ ਦੇ ਪੈਦਾ ਹੋਣ ਕਾਰਨ ਸੰਸਾਰ ਵਿੱਚ ਪੂਰਬਲੇ ਸਮੇਂ ਦਾ ਅਪਜਸ, ਅਪਕੀਰਤੀ, ਬਦਨਾਮੀ ਮਿਟ ਜਾਂਦੀ ਹੈ। ਜਿਵੇਂ ਸੰਸਾਰ ਵਿੱਚ ਬਹੁਤ ਸਾਰੀਆਂ ਐਸੀਆਂ ਕੁਲਾਂ ਹਨ ਜਿਨ੍ਹਾਂ ਨੂੰ ਕਿਸੇ ਨਾ ਕਿਸੇ ਕਾਰਨ ਕਰਕੇ ਕਲੰਕ ਲੱਗੇ ਹੋਏ ਹਨ, ਜਿਨ੍ਹਾਂ ਦੇ ਕਾਰਨ ਸੰਸਾਰ ਦੇ ਵਿੱਚ ਅਪਜਸ ਹੁੰਦਾ ਹੈ। ਪਰ ਜੇ ਉਸ ਕੁਲ ਵਿੱਚ ਕੋਈ ਸਤ ਸਤਵਾਦੀ ਪੁੱਤਰ ਪੈਦਾ ਹੋ ਜਾਵੇ ਤਾਂ ਆਪਣੇ ਜਸ ਦੇ ਉੱਜਲ ਪਾਣੀ ਕਰਕੇ ਕਲੰਕ ਦੀ ਕਾਲਖ ਨੂੰ ਵੀ ਧੋ ਦਿੰਦਾ ਹੈ। ਜਿਵੇਂ ਕਿ ਸਗਰ ਦੇ ਸੱਠ ਹਜ਼ਾਰ ਮਰੇ ਹੋਏ ਪੁੱਤਰਾਂ ਨੂੰ ਦੀ ਰਿਖੀ ਦੇ ਸਰਾਪ ਦੁਆਰਾ ਕੁਲ ਨੂੰ ਕਲੰਕਿਤ ਕਰਨ ਵਾਲੀ ਕਹਾਣੀ ਹੈ। ਉਸ ਕੁਲ ਦੇ ਵਿੱਚ ਭਗੀਰਥ ਨੇ ਆਪਣੀ ਤਪੱਸਿਆ ਦੇ ਬਲ ਨਾਲ ਸਾਰਾ ਕਲੰਕ ਮੇਟ ਦਿੱਤਾ ਸੀ, ਕਿਉਂਕਿ ਭਗੀਰਥ ਨੇ ਗੰਗਾ ਲਿਆਂਦੀ ਸੀ ਉੱਪਰੋਂ, ਤੇ ਗਿਆਨ ਰੂਪੀ ਸ੍ਰੇਸ਼ਟ ਪੁੱਤਰ ਪੈਦਾ ਹੋਣ ਕਰਕੇ ਸਾਰੀਆਂ ਕੁਲਾਂ ਦੇ ਕਲੰਕ ਮਿਟ ਜਾਂਦੇ ਹਨ। ਸੋ ਬਾਕੀ ਦੇ ਸ਼ਲੋਕਾਂ ਦਾ ਆਪਾਂ ਕੱਲ੍ਹ ਨੂੰ ਵਿਚਾਰ ਕਰਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।